ਤੁਹਾਡੀ ਸਪੋਰਟ ਕਰਨ ਆਏ ਆ ਤੇ ਸਾਨੂੰ ਸਗੋਂ ਉੱਥੇ ਵੜਦਿਆਂ ਮਾੜਾ ਧੱਕਾ ਵੀ ਮਾਰੋ, ਅਸੀਂ ਕਹਾਂਗੇ ਕਿ ਭਗਵੰਤ ਮਾਨ ਦੇ ਪੱਕੇ ਬੰਦੇ ਆ ਕਾਹਲੋਂ ਸਾਹਿਬ, ਪਰ ਫੇਰ ਵੀ ਮਿਲਾਉਣੇ ਪਏ ਕਿਉਂਕਿ ਸਾਬਕਾ ਵਜ਼ੀਰ ਸੀਗੇ। ਕੰਮ ਤੁਹਾਡਾ ਵੀ ਸਰ ਜੇ, ਕੰਮ ਸਾਡਾ ਵੀ ਬਣ ਜੇ।
ਮੈਂ ਤੁਹਾਨੂੰ ਫਿਰ ਉਹੀ ਗੱਲ ਕਰਦਾ, ਬਦਲੀ ਵਾਲੀ ਕੋਈ ਗੱਲ ਨਹੀਂ ਜੀ। ਉਹ ਗੁਰੂ ਨਾਨਕ ਸਾਹਿਬ ਨੇ ਕਿਹਾ, ਜਿੱਥੇ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੀ ਸੱਚ ਹੈ।
ਹਾਂ ਤਾਂ ਜਾਏ ਦਾਣੇ ਤਾਂ ਖਾਣੇ
ਆਪਾਂ ਤਾਂ ਜਿੱਥੇ ਹੈਗੀ ਆਪਾਂ ਖਾਵਾਂਗੇ, ਉਹ 'ਚ ਕੋਈ ਚੱਕਰ।
ਫਿਰ
ਆਪ ਤੁਹਾਡੀ ਸਰਕਾਰ ਦੇ ਵਿੱਚ ਦਸ ਬੰਦੇ ਦੇ ਆਇਆ ਸੀ ਪ੍ਰੋਵੀਜ਼ਨ ਜੀ, ਪਹਿਲਾਂ ਨਹੀਂ ਸੀ ਹੁੰਦਾ ਜੀ। ਇਹ ਬਾਦਲ ਸਾਹਿਬ ਸੀਐਮ ਸਾਹਿਬ ਸੀ, ਉਹਦੇ ਦਸ ਬੰਦਿਆਂ ਦੀ ਪ੍ਰੋਵੀਜ਼ਨ ਆਈ ਸੀ ਕਿ ਦਸ ਬੰਦੇ ਪਰਿਵਾਰਕ ਮੈਂਬਰ ਹੀ ਮਿਲ ਸਕਦੇ ਨੇ, ਪਰਿਵਾਰਕ ਮੈਂਬਰ ਤੇ ਵਕੀਲ। ਸੋ ਮੇਰੀ ਬੇਨਤੀ ਹੈ ਜੀ, ਬਾਕੀ ਲੋਕਾਂ ਦੀਆਂ ਮੁਲਾਕਾਤਾਂ ਚੱਲ ਰਹੀਆਂ ਨੇ ਤਾਂ ਤੁਸੀਂ ਪਲੀਜ਼ ਉਹਨਾਂ ਨੂੰ ਤਾਂ ਹੋਣ ਦੀ ਹੈ।
ਸੁਖਬੀਰ ਜੀ ਤੇ
ਸਰ ਮੇਰੀ ਬੇ ਸਰ ਮੇਰੀ ਬੇਨਤੀ ਹੈ ਜੀ, ਮੈਂ ਤੁਹਾਡੀ ਗੱਲ ਮੰਨਦਾ।
ਦੇ ਨਾ ਸਾਰਿਆਂ ਤੋਂ ਸੀਨੀਅਰ ਹੈ। ਮੈਂ ਮੈਂ ਕੱਲ੍ਹ ਨੂੰ ਸਾਹਿਬ, ਮੈਂ ਉੱਨੀ ਮਾਰਚ ਉੱਨੀ ਸੌ ਚੁਹੱਤਰ ਨੂੰ ਵਕੀਲ ਬਣ ਗਿਆ ਸੀ।
ਮੇਰੀ ਮੇਰੀ ਮੇਰੀ
ਆ ਜਿੰਨੇ ਉਹਦੇ ਵਕੀਲ ਆ ਰਹੇ ਨਾ, ਉਹ ਕੋਈ ਦੋ ਹਜ਼ਾਰ ਚ ਵੜਿਆ, ਕੋਈ ਦੋ ਹਜ਼ਾਰ ਪੱਚੀ, ਮੇਰੇ ਜਵਾਕਾਂ ਵਰਗੇ ਨੇ।
ਮੇਰੀ ਮੇਰੀ ਸਮਝ, ਮੈਂ ਕਿਹਾ ਜੀ ਤੁਸੀਂ ਮੈਨੂੰ ਅਪਰੂਵ ਕਰ ਦਿਓ ਕਿ ਤੁਸੀਂ ਉਹਨਾਂ ਦੇ ਜਿਹੜੇ ਜੇ ਕੇਸ 'ਚ ਪੇਸ਼ ਹੁੰਦੇ ਹੋ, ਮੈਂ ਤੁਹਾਡੀ ਮੁਲਾਕਾਤ ਕਰਾ ਦਾਂਗਾ।
ਨਹੀਂ, ਦੇਖੋ ਦੇਖੋ
ਪੇਸ਼ ਵੜੇ ਨਹੀਂ ਦਿੰਦੇ ਅੰਦਰ, ਪੇਸ਼ ਤਾਂ ਮੈਂ ਦੋ ਵਾਰੀ ਹੋਣ ਗਿਆ, ਉਹ ਕੰਗਣ ਨਹੀਂ ਦਿੰਦੇ।
ਤੁਹਾਡਾ ਵਕਾਲਤਨਾਮਾ ਜੇ ਤੁਹਾਡੇ ਜੀ।
ਕਾਹਲੋਂ ਸਾਹਿਬ, ਮੇਰੀ ਬੇਨਤੀ ਹੈ, ਕਾਹਲੋਂ ਸਾਹਿਬ, ਮੇਰੀ ਬੇਨਤੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਦੋਨੋਂ ਪਰਿਵਾਰ ਦੇ,
ਹਾਂਜੀ ਹਾਂਜੀ ਤੁਸੀਂ ਥੋੜਾ ਜਿਹਾ ਪਰੇ ਜੀ।
ਗੋਲ ਭਾਈ, ਆਵਾਜ਼ ਉੱਪਰ।
ਉਹਨਾਂ ਦੀ ਵੀ ਨਹੀਂ।
ਉਹ ਆਏ ਨਹੀਂ ਜੀ ਇੱਥੇ, ਅਸੀਂ ਡਿਨਾਈ ਨਹੀਂ ਕੀਤਾ ਜੀ, ਸਾਡੇ ਕੋਲ ਆਏ ਨਹੀਂ।
ਨਹੀਂ, ਦੇਖੋ, ਤੁਸੀਂ ਤੁਸੀਂ ਆਏ ਆਏ ਇਸ ਕਰਕੇ ਨਹੀਂ ਕਿ ਉਹਨਾਂ ਦੀ ਜ਼ੈਡ ਸਿਕਿਉਰਿਟੀ ਆ,
ਨਹੀਂ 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 ਜੀ, ਐਸ
ਚਲੋ ਡਾਕਟਰ ਸਾਹਿਬ, ਆਪਾਂ ਇੱਕ ਮੈਂ ਨਹੀਂ ਮੈਂ
ਤੇ ਦੂਜਿਆਂ ਦੂਜਿਆਂ ਦੀਆਂ ਮੁਲਾਕਾਤਾਂ ਬੰਦ ਨਾ ਹੋਣ, ਇਸ ਕਰਕੇ ਉਹਨਾਂ ਨੇ ਕਿਹਾ ਸੀ ਕਿ
ਨਹੀਂ
ਨਹੀਂ ਡਾਕਟਰ ਸਾਹਿਬ
ਮਲੂਕਾ ਸਾਹਿਬ, ਥੋੜਾ ਘੁੰਮ ਜਾਓ ਜੀ।
ਸਾਡੀ ਮੁਲਾਕਾਤ ਕਰਾ ਦਿਓ, ਤੁਸੀਂ ਡਿਨਾਈ ਕੀਤੀ,
ਸਾਡੇ ਕੋਲ ਇੱਥੇ ਆ ਜਾਣ ਜੀ, ਮੁਲਾਕਾਤ ਥਰਸਡੇ ਨੂੰ ਆ ਜਾਣ, ਮੋਸਟ welcome ਜੀ,
ਉਹ ਰਹਿਣ ਦੇ, ਆਪਣੇ ਪਿੱਠ ਆ ਰਹੀ ਆ।
ਪਤਾ
ਕਰਾਵਾਂਗੇ ਉਹਨਾਂ
ਆਪਣੇ ਬਹਿ ਜਾਓ।
ਇਸੇ ਕਰਕੇ ਵਾਪਸ ਗਏ
ਦੀ ਵੀ। ਨਹੀਂ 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 ਜੀ, ਅਸੀਂ
ਡਾਕਟਰ ਸਾਹਿਬ ਮੈਂ ਹੋਰ ਦੱਸਦਾ ਜੀ।
ਵੀ ਮੇਰੇ ਕਰਕੇ ਬਾਕੀ ਨਾ ਕੈਦੀ ਸਫਰ
ਹੂੰ
ਨਹੀਂ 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 ਐਸੀ ਕੋਈ ਗੱਲ ਨਹੀਂ ਜੀ, ਅਸੀਂ
ਕਰਨ ਵੀ
ਡਾਕਟਰ
ਅਸੀਂ
ਤੇ ਮੈਂ ਮੈਂ ਉਧਰ ਨੂੰ ਜਾਊਂਗਾ ਤੇ ਸਾਰਾ ਬੰਦ ਕਰ ਦੇਣਾ ਤੁਸੀਂ।
ਅਸੀਂ ਕੱਲ੍ਹ ਸਾਹਿਬ ਇੱਕ ਹੋਰ ਮੋਟੀ ਜੀ ਗੱਲ ਹੈ, ਤੁਸੀਂ ਤਾਂ ਬਹੁਤ ਸਿਆਣੇ ਹੋ, ਮੈਡਲ ਮਿਲੇ ਹੋਏ ਨੇ, ਮਤਲਬ must be a distinguished person. Kairon ਕੋਲ ਸੀਗਾ ਐਫ ਸੀ ਅੰਗਰੇਜ਼ ਸੈਕਟਰੀ, ਉਹ ਕਹਿੰਦਾ ਕੈਰੋਂ ਸਾਹਿਬ ਨੂੰ ਰੂਲ ਨਹੀਂ ਪਰਮਿਟ ਕਰਦਾ। ਕੈਰੋਂ ਕਹਿੰਦਾ rules are for fools, why I make them and they break them. ਹਰ ਇੱਕ ਰੂਲ 'ਚ ਕੋਈ ਨਾ ਕੋਈ ਲਚਕ ਹੁੰਦੀ ਆ, ਹਰ ਕਾਨੂੰਨ ਵਿੱਚ ਬਗਲੇ ਦੇ ਸਿਰ ਤੇ ਮੋਮ ਧਰਨ ਨੂੰ ਥਾਂ ਹੁੰਦੀ ਆ।
ਦੇਖੋ ਜੀ, ਕਹਿਣ ਤੁਸੀਂ ਕਹਿ ਇਹ ਤਾਂ ਮੈਂ ਤੁਹਾਡੀ ਬਹੁਤ ਇੱਜ਼ਤ ਕਰਦਾ, ਮੇਰੀ ਬੇਨਤੀ ਸੁਣੋ।
ਤੁਸੀਂ ਸਾਨੂੰ ਐਕਸੈਪਸ਼ਨ 'ਚ ਬਣਾ ਦਿਓ, ਇੰਨੀ ਦੂਰ ਮਾਣ ਕਰਕੇ ਆਏ ਆ। ਹਾਂ ਹਾਂ
ਇਹ ਕਹਿਣ ਦੀਆਂ ਗੱਲਾਂ ਨੇ, ਜਿਹੜੇ ਰੂਲਸ ਨੇ ਰੂਲਸ ਨੇ ਰੂਲ ਸਾਰਿਆਂ ਲਈ ਨੇ ਜੀ। ਰੂਲਸ ਨੇ ਜਿਹੜੇ, ਉਹਨਾਂ ਦਾ ਪਰਿਵਾਰਕ ਮੈਂਬਰ ਮਿਲ ਸਕਦਾ, ਉਹਨਾਂ ਦੀ ਮੁਲਾਕਾਤ ਦੇ ਦਿਨ ਸਰ ਦੇ ਹੈਗੇ ਨੇ, ਉਸ ਦਿਨ ਮੁਲਾਕਾਤ ਉਹਨਾਂ ਦੀ ਹੋ ਰਹੀ ਹੈ ਸੋਮਵਾਰ ਤੇ ਵੀਰਵਾਰ ਜੀ। ਅਸੀਂ ਕੋਈ ਡਿਨਾਈ ਨਹੀਂ ਕੀਤਾ। ਜਿਵੇਂ ਪਰਿਵਾਰਕ ਮੈਂਬਰ ਨੇ ਜਿਹੜੇ, ਜੋ ਮਰਜ਼ੀ ਆ ਜਾਣ, ਅਸੀਂ ਮੁਲਾਕਾਤ ਕਰਵਾ ਰਹੇ ਹਾਂ ਜੀ।
ਨਹੀਂ, ਆਹ ਜਿਹੜਾ ਅਸੀਂ ਜ਼ਿਕਰ ਕੀਤਾ ਉਹ ਤਾਂ ਪਰਿਵਾਰਕ ਮੈਂਬਰ
ਜੇ ਆ ਜਾਣ ਜੀ, ਮੋਸਟ welcome. ਉਹ ਆਏ ਨਹੀਂ ਸਾਡੇ ਕੋਲ ਜੀ।
ਨਹੀਂ, ਜਿਹੜਾ ਤੁਹਾਡਾ ਇੱਥੇ ਦਾ ਰਿਸਪੌਂਸ ਸੀਗਾ ਉਹਦੇ ਕਰਕੇ ਕੈਂਸਲ ਕਰਨਾ
ਚਲੋ ਸਾਡਾ ਮਿਲਣ ਦਾ ਰਾਹ ਦੱਸੋ ਕਿਵੇਂ ਆ, ਆਪਾਂ ਛੱਡੋ ਚੀਮਾ
ਨਹੀਂ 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 ਨਹੀਂ
ਪਿਆ ਉਹਨਾਂ ਨੂੰ।
ਸਾਹਿਬ।
ਸਾਡੇ ਨਹੀਂ ਨਹੀਂ ਇਹ ਮਿਸਕਨਸੈਪਸ਼ਨ ਹੈ ਜੀ,
ਗੋਲ ਭਾਈ,
ਫਿਰ ਸਾਰੇ ਜੇਲ੍ਹ ਦੀਆਂ ਮੁਲਾਕਾਤਾਂ ਬੰਦ ਹੋਣ ਤੇ ਉਹ ਅਸੀਂ ਅਸੀਂ ਉਹ ਲੋਕਾਂ ਨੂੰ ਵੀ ਨਹੀਂ ਧੱਕਾ ਕਰਨਾ ਚਾਹੁੰਦੇ।
ਐਸੀ ਕੋਈ ਗੱਲ ਨਹੀਂ ਜੀ। ਨਹੀਂ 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 ਜੀ, ਨਹੀਂ ਮੁਲਾਕਾਤਾਂ ਦੀ ਨਹੀਂ ਨਹੀਂ ਮੁਲ
ਉਹ ਵੀ ਤੁਸੀਂ ਗਾਲਾਂ ਸਾਨੂੰ ਪਾ ਦੇਣੀਆਂ ਵੀ ਉਹਨਾਂ ਨਾਲ ਆਉਣਾ ਸੀਗਾ, ਇਸ ਕਰਕੇ ਅਸੀਂ ਬੰਦ ਕਰ।
ਨਹੀਂ ਮੁਲਾਕਾਤਾਂ ਤਾਂ ਕਿਉਂ ਬੰਦ ਕਰਾਉਣੀਆਂ ਜੀ?
ਗੋਲ ਭਾਈ, ਆਵਾਜ਼
ਅੱਗੇ ਵੀ ਤਾਂ ਦੇਖੋ ਹੁੰਦੀਆਂ ਹੀ ਆ ਨਾ ਉਸ ਲੈਵਲ ਤੇ।
ਨਹੀਂ ਮੇਰੀ ਮੁਲਾਕਾਤਾਂ ਕਿਉਂ ਬੰਦ ਕਰਾਉਣੀਆਂ?
ਮੂੰਹ ਪਰਾਂ ਨੂੰ,
ਮੁਲਾਕਾਤਾਂ ਤਾਂ ਚੱਲ ਰਹੀਆਂ ਜੀ, ਸਾਰਿਆਂ ਦੀ ਚੱਲ ਰਹੀਆਂ ਜੀ।
ਹੁਣ ਦੱਸੋ ਫਾਈਨਲ ਸਾਨੂੰ ਕੀ ਹੁਕਮ ਹੈ?
ਦੇਖੋ ਅਸੀਂ
ਦੇਖੋ ਬੇਨਤੀ ਹੈ ਜੀ, ਹੁਕਮ ਵਾਲੀ
ਸਪੀਕਰ
ਪਟਿਆਲੇ
ਕੋਈ ਗੱਲ ਨਹੀਂ ਜੀ।
ਦਾ ਮੂੰਹ।
ਗਏ ਸੀ, ਜਿਆਦੇ ਪਟਿਆਲੇ ਸੀਗੇ, ਉਹ ਆਪਣਾ ਕੌਣ ਸੀ ਜੀ, ਆਨੰਦਗੜ੍ਹ ਸੀ ਨਾ ਉੱਥੇ ਸੁਪਰਡੈਂਟ,
ਜੀ ਜੀ
ਗੋਲ ਭਾਈ,
ਚਲੋ ਭਾਵੇਂ ਉਹਨੂੰ ਬਦਲੀ ਕਰਾਉਣੀ ਪੈ ਗਈ, ਉਹ ਬਦਲੀ ਤੋਂ ਉੱਪਰ ਕੁਝ ਨਹੀਂ ਕਰ ਸਕਦੀ ਸਰਕਾਰ ਦੇ ਵੀ।
ਉਹ ਦੇਖੋ ਦੇਖੋ ਜੀ,
ਹੁਣ ਨਹੀਂ ਮੇਰੀ ਸੁਣ ਲਓ, ਹੁਣ ਹੁਣ ਜਿਹੜਾ ਨਾ ਵੈਂਟੀਲੇਟਰ ਤੇ ਲਾਜੋ ਸਰਕਾਰ ਦੀ ਲੱਤਾਂ ਜ਼ੋਰ ਨਹੀਂ ਚੱਲਦੀਆਂ, ਉਹਨਾਂ ਨੇ ਸਾਨੂੰ ਅੰਦਰ ਕਮਰੇ 'ਚ ਬਿਠਾ ਕੇ ਬਣਾਤਾ।
ਗੋਲੂ,
ਮੇਰੀ ਬੇਨਤੀ ਸੁਣੋ।
ਨੀਚਲਾ ਨੀਚਲਾ ਨੀਚਲਾ।
ਕਾਹਲੋਂ ਸਾਹਿਬ, ਤੁਸੀਂ ਸੁਣ ਲਓ, ਮੈਂ ਕੁਛ ਕਹਿੰਦਾ ਨਹੀਂ ਗਾ, ਮੈਂ ਤਾਂ Request ਕਰ ਰਿਹਾ।
ਨਿਚਲਾ, ਨੀਚੇ ਵਾਲਾ ਹਾਂ।
ਨਹੀਂ ਨਹੀਂ, ਬਿਲਕੁਲ।
ਤੁਸੀਂ ਮਗ ਵਕਤ ਦੇ ਹਾਕਮ ਹੋ। ਉਹਨਾਂ ਨੇ ਸਾਨੂੰ ਬਣਾਤਾ, ਉੱਥੇ ਅੱਧਾ ਘੰਟਾ ਬੈਠ ਵੀ ਗਏ। ਉਹ ਮਗਰੋਂ ਕਿਸੇ ਨੇ ਚੁਗਲਖੋਰ ਨੇ ਕਰਤੀ ਹੋਣੀ ਅੰਦਰੋਂ ਜੀ ਕਿ ਇਹਨੇ ਆਨੰਦਗੜ੍ਹ ਨੇ ਉਹ ਜਥੇਦਾਰ ਅੰਦਰ ਆਏ।
ਮੈਂ ਪਟਿਆਲੇ ਤਾਂ ਆਪਾਂ ਸਾਰੇ ਮਿਲ ਕੇ ਆਏ ਆ, ਸਾਰੇ ਮਿਲ ਕੇ ਆਉਂਦੇ।
ਉਹ ਥੋੜੀ ਜਿਹੀ ਤੁਸੀਂ ਤੁਹਾਨੂੰ ਅੰਦਰ ਨਹੀਂ ਕਹਿੰਦੇ, ਸਾਨੂੰ ਪਤਾ ਕਿ ਮਸਾਂ ਜੱਟਾਂ ਦੇ ਮੁੰਡਿਆਂ ਨੂੰ ਨੌਕਰੀ ਮਿਲਦੀ ਹੈ, ਤੁਹਾਨੂੰ ਪੰਗੇ 'ਚ ਨਹੀਂ ਪਾਉਣ ਆਏ, ਤੁਹਾਡੀ ਸਪੋਰਟ ਕਰਨ ਆਏ ਆ। ਤੇ ਸਾਨੂੰ ਸਗੋਂ ਉੱਥੇ ਵੜਦੇ ਮਾੜਾ ਧੱਕਾ ਵੀ ਮਾਰੋ, ਅਸੀਂ ਕਹਾਂਗੇ ਕਿ ਭਗਵੰਤ ਮਾਨ ਦੇ ਪੱਕੇ ਬੰਦੇ ਆ ਕਾਹਲੋਂ ਸਾਹਿਬ, ਪਰ ਫੇਰ ਵੀ ਮਿਲਾਉਣੇ ਪਏ ਕਿਉਂਕਿ ਸਾਬਕਾ ਵਜ਼ੀਰ ਸੀਗੇ। ਕੰਮ ਤੁਹਾਡਾ ਵੀ ਸਰ ਜੇ, ਕੰਮ ਸਾਡਾ ਵੀ ਬਣ ਜੇ।
ਮੈਂ ਤੁਹਾਨੂੰ ਫਿਰ ਉਹੀ ਗੱਲ ਕਰਦਾ, ਬਦਲੀ ਵਾਲੀ ਕੋਈ ਗੱਲ ਨਹੀਂ ਜੀ। ਉਹ ਗੁਰੂ ਨਾਨਕ ਸਾਹਿਬ ਨੇ ਕਿਹਾ ਜਿੱਥੇ ਦਾਣੇ ਤਹਾਂ ਖਾਣੇ, ਨਾਨਕਾ ਸੱਚ ਸੱਚ ਹੈ।
ਹਾਂ ਦਾ ਜਾਏ ਦਾਣੇ ਤਾਂ ਖਾਣੇ।
ਆਪਾਂ ਤਾਂ ਜਿੱਥੇ ਹੈਗੀ ਆਪਾਂ ਖਾਵਾਂਗੇ, ਉਹ 'ਚ ਕੋਈ ਚੱਕਰ ਨਹੀਂ ਜੀ।
ਫਿਰ ਸਾਨੂੰ ਰਾਹ ਦੱਸੋ, ਚਲੋ ਅੱਜ ਕਿਹੜੇ ਦਿਨ ਕਹਿੰਦੇ ਹੋ ਅੱਜ?
Punjab 'ਚ ਰਾਹ ਤਾਂ ਮੇਰੀ ਬੇਨਤੀ ਹੈ ਜੀ, ਮੁਲਾਕਾਤ ਨਹੀਂ ਹੋ ਪਾਏਗੀ, ਪਰਿਵਾਰਕ ਮੈਂਬਰਾਂ ਦੀ ਹੀ ਮੁਲਾਕਾਤ ਹੈ ਜੀ ਤੇ ਇੱਕ ਵਕੀਲ ਸਾਹਿਬਾਨ ਦੀ ਮੁਲਾਕਾਤ ਹੈ। ਜਿਹੜੇ ਵਕੀਲ ਉਹਨਾਂ ਦੀ ਜਗ੍ਹਾ ਤੇ ਪੇਸ਼ ਹੁੰਦੇ ਨੇ ਕੋਰਟ 'ਚ, ਉਹ ਆ ਜਾਣ, ਮੋਸਟ welcome. ਉਹਨਾਂ ਨੂੰ ਵੀਕ 'ਚ ਇੱਕ ਦਿਨ ਕਰਾਵਾਂਗੇ ਜੀ।
ਨਹੀਂ ਕਾਹਲੋਂ ਸਾਹਿਬ, ਜਿਹੜੇ ਆਮ ਬੰਦੇ ਆ ਉਹਨਾਂ ਹੀ ਤਾਂ ਲੋਕ ਪਿੰਡਾਂ ਦੇ ਵੀ ਕਰ ਜਾਂਦੇ ਆ ਕੇ।
ਜੀ ਨਹੀਂ ਜੀ, ਕੋਈ ਨਹੀਂ ਖਰੀ ਮੇਰੀ ਜੇ
ਉਹ ਕਰਦੇ
ਜਮੇ ਬੰਦ ਕਰਤਾ, ਜਮੇ ਬੰਦ ਕਰਤਾ,
ਤੁਸੀਂ ਕਿਹਦੀ ਹੋ ਜੀ? ਨਹੀਂ ਜੀ,
ਹਮੇਸ਼ਾ ਕਰਦਾ
ਫਿਰ ਕਿਸੇ ਨੂੰ ਨਹੀਂ ਮਿਲਣ ਦਿੰਦੇ।
ਬਿਲਕੁਲ ਹੀ ਨਹੀਂ, ਕਿਸੇ ਦੀ ਨਹੀਂ ਹੋ ਰਹੀ।
ਨਹੀਂ ਨਹੀਂ, ਪਿੰਡ ਦੇ ਆਉਂਦੇ ਤੇਰੀ ਗਵਾਹ ਆਉਂਦੇ ਮਿਲਣ।
ਨਹੀਂ ਜੀ, ਨਹੀਂ, ਕਿਸੇ ਦੀ ਨਹੀਂ ਹੋ ਰਹੀ ਜੀ। ਭਾਜੀ ਮੈਂ ਸਰ ਤੁਹਾਡੇ ਧਿਆਨ ਚ ਲਿਆਉਣਾ ਜੀ, ਆਪ ਤੁਹਾਡੀ ਸਰਕਾਰ ਦੇ ਵਿੱਚ ਦਸ ਬੰਦੇ ਦੇ ਆਇਆ ਸੀ ਪ੍ਰੋਵੀਜ਼ਨ ਜੀ, ਪਹਿਲਾਂ ਨਹੀਂ ਸੀ ਹੁੰਦਾ ਜੀ। ਇਹ ਬਾਦਲ ਸਾਹਿਬ ਸੀਐਮ ਸਾਹਿਬ ਸੀ, ਉਦੋਂ ਹੀ ਦਸ ਬੰਦਿਆਂ ਦੀ ਪ੍ਰੋਵੀਜ਼ਨ ਆਈ ਸੀ ਕਿ ਦਸ ਬੰਦੇ ਪਰਿਵਾਰਕ ਮੈਂਬਰ ਹੀ ਮਿਲ ਸਕਦੇ ਨੇ, ਪਰਿਵਾਰਕ ਮੈਂਬਰ ਤੇ ਵਕੀਲ। ਸੋ ਮੇਰੀ ਬੇਨਤੀ ਹੈ ਜੀ, ਬਾਕੀ ਲੋਕਾਂ ਦੀ ਮੁਲਾਕਾਤਾਂ ਚੱਲ ਰਹੀਆਂ ਨੇ ਤਾਂ ਤੁਸੀਂ ਪਲੀਜ਼ ਉਹਨਾਂ ਨੂੰ ਤਾਂ ਹੋਣ ਦੀ ਹੈ।
ਸੁਖਬੀਰ ਜੀ ਤੇ
ਨਹੀਂ। ਅਸੀਂ ਤੇ ਅੱਗੇ ਹੀ ਸਾਡੇ ਇਸੇ ਕਰਕੇ ਨਹੀਂ ਆ ਰਹੇ ਵੀ ਬਾਕੀਆਂ ਦੇ ਵਿਚਾਰਿਆਂ ਦੀ ਨਾ ਹੋਵੇ।
ਨਹੀਂ ਹੈ ਹੈ ਨਹੀਂ
ਮੈਂ
ਨਹੀਂ ਜੀ, ਆ ਰਹੇ ਨੇ ਲੋਕ, ਆ ਰਹੇ ਨੇ ਨਾ ਮੁਲਾਕਾਤ ਲਈ।
ਕੋਈ ਨਹੀਂ ਸੀ, ਅਸੀਂ ਤਾਂ ਤਾਂ ਖੜੇ ਆ। ਨਹੀਂ ਨਹੀਂ, ਕੋਈ ਨਹੀਂ ਸੀ, ਅਸੀਂ ਖਾਲੀ ਦੇਖ ਕੇ ਰੁਕੇ,
ਦੇਖੀ ਪਿੱਛੇ ਨਾ ਥੋੜਾ
ਨਹੀਂ
ਨਹੀਂ ਤਾਂ ਅਸੀਂ ਲੰਘ ਜਾਣਾ ਸੀ ਅੱਗੇ।
ਜਿਹਾ।
ਨਹੀਂ ਨਹੀਂ, ਐਸੀ ਐਸੀ ਕੋਈ ਗੱਲ ਨਹੀਂ ਜੀ।
We are not here to disturb you.
ਉਸ ਤਾਂ ਭਾਵੇਂ ਗੱਲ ਕਰ ਲਓ ਕਿਸੇ ਨਾਲ।
ਸੁਖਬੀਰ ਬਾਦਲ।
ਮੈਂ ਗੱਲ ਗੱਲ ਕਿਸੇ ਨੇ ਕੀ
ਚਲੋ ਜੇ ਅਸੀਂ ਤੁਸੀਂ ਆਪਣੇ ਤੇ ਨਹੀਂ ਲੈਣੀ, ਗੱਲ ਕਰ ਲਓ ਵੀ ਵੀ ਅਸੀਂ ਤਾਂ ਰਜਿਸਟਰ ਤੇ ਹਾਜ਼ਰੀ ਲਾ ਕੇ ਤੇ ਬਾਹਰੋਂ ਦੀ ਮੁਲਾਕਾਤ
ਗੱਲ ਕਿਸੇ ਨੇ ਕੀ ਕਰਨੀ ਹੈ ਜੀ, ਗੱਲ ਕਿਸੇ ਨੇ ਕੀ ਕਰਨੀ ਹੈ ਸਰ, ਇਹੀ ਹੈ ਜੀ ਜੋ ਜੋ ਨਹੀਂ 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 ਜੋ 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 ਰੂਲਸ ਨੇ ਸਰ
ਤੇ ਚਲੋ ਆਪਣੇ ਤੁਹਾਡੇ ਸੀਨੀਅਰ ਅਫਸਰ ਨੇ ਕੋਈ
ਤਾਂ ਪੁੱਛ ਲਿਆ।
ਉਹ
ਨਹੀਂ, ਗੱਲ ਕਰ ਲਓ। ਅੱਗੇ ਵੀ ਤਾਂ ਅਸੀਂ ਆਉਂਦੇ ਰਹੇ ਹਾਂ।
ਨਹੀਂ ਸਰ, ਗੱਲ ਗੱਲ ਦੀ ਲੋੜ ਨਹੀਂ ਜੀ, ਗੱਲ ਦੀ ਲੋੜ ਨਹੀਂ ਜੀ।
ਦੇਖੋ, ਇਹਨਾਂ ਦੇ ਆਪਣੇ ਵੀ ਆ ਮੰਤਰੀ ਅੰਦਰ ਰਹੇ ਆ, ਸਾਰੀ ਦੁਨੀਆ ਰਜਿਸਟਰ ਕੱਢ ਕੇ ਦੇਖ ਲਓ ਕੌਣ ਕੌਣ ਮੁਲਾਕਾਤ ਕਰਦਾ
ਪਰ ਉੱਥੇ ਪਟਿਆਲੇ ਕਾਹਲੋਂ ਸਾਹਿਬ ਬੁਲਾਉਂਦੇ ਰਹੇ ਆ ਸਾਰਿਆਂ ਨੂੰ।
ਦੇਖੋ ਪਤਾ ਨਹੀਂ ਕਿਉਂ ਕਰਵਾਈ ਹੈ ਉਹਨਾਂ ਨੇ, ਕਿਵੇਂ ਕਰਵਾਈ
ਰਿਹਾ।
ਨਹੀਂ ਤਾਂ ਕਈ ਅਸੀਂ ਤਾਂ ਮਿਲ ਕੇ ਦੋ ਦੋ ਵਾਰੀ ਮਿਲ ਕੇ ਗਏ ਸੀ।
ਹੈ। ਦੇਖੋ ਜੇ ਉੱਥੇ ਕਰਵਾਈ ਹੈ, ਮੈਂ ਉਹਦੇ ਬਾਰੇ ਕਮੈਂਟ ਨਹੀਂ ਕਰ ਸਕਦਾ ਜੀ।
ਨਹੀਂ, ਮਿਲ ਕੇ ਗਏ ਅਸੀਂ ਸਾਰੇ, ਅਸੀਂ ਆਪ ਮਿਲ ਕੇ ਗਏ।
ਹਾਂ, ਮੈਂ ਕਿਹਾ ਦੋ ਦੋ ਵਾਰੀ ਮਿਲ ਕੇ ਗਏ ਆਪਾਂ।
ਮੈਂ ਮੈਂ ਆਪ ਮੈਂ ਇਸ ਚੀਜ਼ ਤੇ ਕਮੈਂਟ ਕਰ ਨਹੀਂ ਸਕਦਾ ਕਿਉਂਕਿ ਮੇਰੇ ਕੋਲ ਨਹੀਂ ਮੁਲਾਕਾਤ ਹੋਈ, ਨਾ ਮੈਂ ਕਰਵਾ ਰਿਹਾ।
ਧਰਮਸੋਤ ਉਹਨੂੰ ਧਰਮਸੋਤ ਦਾ ਆਸ਼ੂ ਰਿਸ਼ਤੇਦਾਰ ਤਾਂ ਉਹਨੂੰ ਮਿਲ ਕੇ ਗਿਆ ਪਟਿਆਲੇ।
ਮੇਰੇ ਤੇ ਲੈ ਲਿਓ।
ਅੱਛਾ, ਬਠਿੰਡੇ ਸਾਡੀ ਜੇਲ੍ਹ 'ਚ ਹੁਣ ਵੀ ਮਿਲਿਆ ਨਹੀਂ ਹੁੰਦੇ ਅਸੀਂ
ਨਹੀਂ, ਇਹਨਾਂ ਦੇ ਆਪਣੇ ਰਮੇਸ਼ ਸਿੰਗਲਾ ਦਿੱਲੀ
ਇੱਥੇ
ਮੈਂ ਸਵਾ ਤਿੰਨ ਸਾਲ
ਦਿੱਤੇ ਆ, ਰਜਿਸਟਰ
ਅੰਦਰ ਜਾ ਕੇ ਕਰ ਲੈਂਦੇ।
ਰਿਹਾ ਜੀ ਬਠਿੰਡੇ ਦਾ
ਮੈਂ ਵੀ
ਕਰ ਲੈਣ ਵੀ
ਮੁੱਲ।
ਮਿਲਿਆ ਉਹਨੇ ਕੋਈ
ਕਿਹੜੇ ਕਿਹੜੇ ਉਹਦੀ ਮੁਲਾਕਾਤ ਕਰਦੇ।
ਨੋ ਜੀ ਨੋ, ਬਠਿੰਡੇ ਮੈਂ ਸਵਾ ਤਿੰਨ ਸਾਲ ਰਿਹਾ ਜੀ, ਮੈਂ ਉੱਥੇ ਹੀ ਆਇਆ ਸਰ।
ਮੈਂ ਮੈਂ ਤਾਂ ਨਹੀਂ ਤੁਹਾਡੇ ਹੁੰਦੇ ਤਾਂ ਨਹੀਂ ਮੈਂ ਗਿਆ,
ਹਾਂ, ਉੱਥੇ
ਜਿਹੜੇ aam aadmi party ਵੱਲੋਂ ਆਪ ਅੰਦਰ
ਮੈਂ ਤਾਂ
ਉੱਥੇ ਕੋਈ ਐਸੀ ਨਹੀਂ ਸੀ, ਬਿਲਕੁਲ ਨਹੀਂ,
ਦਿੱਤੇ ਸੀ ਉਹਨੇ
ਮਿਲਦੇ ਰਹੇ।
ਬਿਲਕੁਲ ਨਹੀਂ ਜੀ, ਉੱਥੇ ਬਿਲਕੁਲ ਨਹੀਂ ਜੀ।
ਰਜਿਸਟਰ ਕਰ ਲਈ।
ਮੈਂ ਬਠਿੰਡੇ ਤੋਂ ਹੀ ਆਇਆ ਜੀ, ਐਸੀ ਕੋਈ ਨਹੀਂ ਜੀ।
ਚਲੋ ਤੁਹਾਡਾ ਹੁਕਮ ਆ।
ਨਹੀਂ ਨਹੀਂ, ਹੁਕਮ ਨਹੀਂ ਜੀ, ਬੇਨਤੀ ਹੈ ਜੀ, ਬੇਨਤੀ ਹੈ ਸਰ, ਬੇਨਤੀ ਹੈ ਜੀ।
ਨਹੀਂ ਨਹੀਂ, ਐਂ ਨਾ ਕਰੋ।
ਉਹ ਲੋਗੋ ਰੱਖ,
ਹੁਕਮ ਵਾਲੀ ਕਿਹੜੀ ਗੱਲ ਹੈ ਜੀ, ਬੇਨਤੀ ਹੈ ਜੀ।
ਤੁਸੀਂ ਤਾਂ ਉਹੀ ਕਹਤਾ ਸੱਤ ਫੁੱਟ।
ਨਹੀਂ, ਅਸੀਂ ਤਾਂ ਕਹਿੰਦੇ ਵੀ ਤੁਸੀਂ
ਦੇਖੋ ਸਤਿਕਾਰ
ਲੋਗੋ ਲਵੇ ਰੱਖ।
ਏਡੀਜੀਪੀ ਨੂੰ ਗੱਲ ਕਰ ਲਓ,
ਸਰ।
ਉਹ ਇਹ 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 ਨਾ ਡਾਕਟਰ ਸਾਹਿਬ ਹੀ ਰਿਪਰੈਜ਼ੈਂਟਸ ਅਰਨਪਾਲ ਸਿੰਘ।
ਅਸੀਂ ਵੇਟ ਕਰ ਲੈਂਦੇ ਹਾਂ।
ਅਰਨਪਾਲ ਸਿੰਘ ਨੇ ਟੈਲੀਫੋਨ ਹੀ ਨਹੀਂ ਇਹਨਾਂ ਦਾ ਚੁੱਕਣਾ ਕਿ ਉੱਥੇ
ਸੁਪਰਡੈਂਟ ਦੀ ਵਾਈਟ ਕਰਨੀ ਹੈ ਜੇ ਬੋਲੂਗਾ ਕੁਛ ਤਾਂ
ਉਹ ਨਹੀਂ ਸਰ,
ਕੋਈ ਕੰਮ ਹੋਣਾ
ਕਰ ਲਾਂਗੇ।
ਐਸੀ ਕੋਈ
ਵਿਕਰਮ ਵਾਲਾ। ਮੈਂ ਅਰਨਪਾਲ ਨੂੰ ਜਾਣਦਾ, ਸਾਡੇ ਐਸਐਸਪੀ ਖੰਨਾ ਰਿਹਾ ਹੋਇਆ, ਗੁੱਡ ਆਦਮੀ ਹੈ, ਪਰ ਦਲੇਰ ਆ ਉਹ।
ਸਰ ਜੇ ਮੈਨੂੰ ਲੋੜ ਹੋਏਗੀ ਮੈਂ ਕਾਲ ਕਰਾਂਗਾ ਜੀ। ਮੈਂ ਦੱਸੋ ਸਰ, ਨਹੀਂ ਨਹੀਂ, ਮੈਨੂੰ ਲੋੜ ਹੋਏਗੀ ਮੈਂ ਜ਼ਰੂਰ ਕਾਲ ਕਰਾਂਗਾ ਜੀ, ਬਟ ਲੋੜ ਨਹੀਂ ਜੀ। Thank you ਜੀ। ਮੈਂ ਇਹੀ ਕਹਾਂਗਾ ਪਲੀਜ਼ ਮੁਲਾਕਾਤਾਂ ਹੋਣ ਦਿਓ।
ਪਰ ਹਮੇਸ਼ਾ ਪੋਲੀਟੀਕਲ ਜਿਹੜੇ ਸਾਥੀ ਆ, ਦੂਜੇ ਆ, ਉਹਨਾਂ ਦੀ ਮੁਲਾਕਾਤਾਂ ਵੀ ਕਰਕੇ ਆਉਂਦੇ, ਲੋਕੀ ਉਹਨਾਂ ਦੇ ਸੇਵਾ ਪਾਣੀ ਵੀ ਕਰਕੇ ਆਉਂਦੇ, ਕੋਈ ਫਰੂਟ ਦੇ ਕੇ ਆਉਂਦਾ, ਕੋਈ ਮਿਠਾਈਆਂ ਦੇ ਕੇ ਆਉਂਦਾ।
ਹੈਲੋ, ਹਾਂਜੀ ਸਰ।
ਇੱਕ ਨਾਰਮਲ।